ਅੱਜ ਏਰੀਏ ਦੇ ਵਿੱਚ ਹੱਕਾਂ ਦੀ ਖਾਤਰ ਧਰਨਾ ਲੱਗਿਆ ਹੋਵੇ ਤੇ ਪ੍ਰਸ਼ਾਸਨ ਦਾ 400 ਬੰਦਾ ਸਣੇ ਐਸਐਸਪੀ ਡੀਸੀ ਤਹਿਸੀਲਦਾਰ ਤੇ ਸਣੇ ਲੀਡਰ ਮੈਂਟੋ ਮੈਂਟੀ ਡਾਂਗਾ ਲੈ ਕੇ ਪਹੁੰਚ ਜਾਂਦੇ ਆ ਤੇ ਅੱਜ ਮਾਝੇ ਏਰੀਏ ਦੇ ਵਿੱਚ ਰਾਜਨੀਤੀ ਦੀ ਖੇਡ ਪਾਣੀ ਛੱਡਿਆ ਗਿਆ ਜਿਵੇਂ ਪਹਿਲਾਂ ਰਾਜਨੀਤੀ ਹੁੰਦੀ ਸੀ ਖਤਮ ਕਰਨ ਦੀ ਉਸੇ ਤਰ੍ਹਾਂ ਕੋਜੀ ਰਾਜਨੀਤੀ ਦੇ ਤਹਿਤ ਤੇ ਅੱਜ ਕੋਈ ਪ੍ਰਸ਼ਾਸਨ ਵਾਲਾ ਉੱਥੇ ਪਹੁੰਚ ਨਹੀਂ ਰਿਹਾ ਹਾਂ ਇੱਕ ਡਰਾਮਾ ਜ਼ਰੂਰ ਹੋ ਰਿਹਾ ਛੋਟਾ ਜਾ ਕੇ ਕੁਝ ਕੁ ਲੀਡਰ ਉੱਥੇ ਪਹੁੰਚ ਰਹੇ ਆ ਉੱਥੇ ਪਹੁੰਚ ਕੇ ਪ੍ਰਸ਼ਾਸਨ ਨੂੰ ਫੋਨ ਕਰਦੇ ਆ ਪ੍ਰਸ਼ਾਸਨ ਵਾਲੇ ਆਗੋ ਕਹਿੰਦੇ ਆ ਜੀ ਕਰਦੇ ਆ ਜੀ ਕਰਦੇ ਆ ਜੀ ਲੀਡਰ ਕਹਿੰਦੇ ਆ ਜੀ ਹੁਣ ਕਰਨਗੇ ਲੀਡਰ ਵੀ ਆਪਦੇ ਘਰੇ ਪ੍ਰਸ਼ਾਸਨ ਵੀ ਆਪਦੇ ਘਰੇ ਹੁਣ ਸੈਟਲਾਈਟਾਂ ਤੁਹਾਡੀਆਂ ਕਿੱਧਰ ਗਈਆਂ ਜਿਹੜੀਆਂ ਪਰਚੇ ਕਰਨ ਵੇਲੇ ਤੁਹਾਡੀਆਂ ਸੈਟਲਾਈਟਾਂ ਚੱਲਦੀਆਂ ਹੁੰਦੀਆਂ ਸੋ ਮਾਜੇ ਏਰੀਆ ਦੇ ਉੱਤੇ ਪਹਿਲਾਂ ਵੀ ਤਸ਼ੱਦਦ ਹੋਇਆ ਸੀ ਉਹ ਪਹਿਲਾਂ ਵੀ ਨਹੀਂ ਦਬਿਆ ਪਹਿਲਾਂ ਵੀ ਅਨੇਕਾਂ ਨੌਜਵਾਨ ਜਿਹੜੇ ਕੋ-ਕੋ ਕੇ ਮਾਰ ਦਿੱਤੇ ਗਏ ਨਹੀਂ ਦਬਿਆ ਹੁਣ ਦਰਿਆ ਨਾਲ ਵੀ ਉਹ ਦਬਦਾ ਨਹੀਂ ਮਾਜਾ ਏਰੀਆ ਮਾਜੇ ਦੇ ਜਰਨੈਲ ਕਦੇ ਵੀ ਦਬਣ ਵਾਲੇ ਨਹੀਂ ਜਿੰਨੀਆਂ ਮਰਜ਼ੀ ਕੋਈ ਜੋਜੀਆਂ ਰਾਜਨੀਤੀਆਂ ਚੱਲੋ ਸੋ ਧੰਨਵਾਦ ਕਰਦੇ ਆ ਉਹਨਾਂ ਦਾ ਜਿਹੜੇ ਉੱਥੇ ਡਟ ਕੇ ਖੜੇ ਆ ਆਪਣੇ ਭਰਾਵਾਂ ਦੇ ਨਾਲ ਆਪਣੇ ਏਰੀਏ ਦੇ ਨਾਲ ਤੇ ਇਹ ਉਦੋਂ ਆਉਣਗੇ ਜਦੋਂ ਜਮਾ ਪਾਣੀ ਡਾਊਨ ਹੋ ਗਿਆ ਉਦੋਂ ਵੇਖੀ ਭਜੇ ਭਜੇ ਆਉਂਦੇ ਉਹ ਥੋੜੀ ਮਰਜ਼ੀ ਆ ਕਿ ਤੁਸੀਂ ਇਹਨਾਂ ਤੋਂ ਉਦੋਂ ਸਹਾਇਤਾ ਲੈਣੀ ਆ ਕਿ ਨਹੀਂ ਲੈਣੀ ਸੋ ਪ੍ਰਸ਼ਾਸਨ ਚਾਵੇ ਤਾਂ ਕੀ ਨਹੀਂ ਕਰ ਸਕਦਾ ਸਰਕਾਰ ਚਾਵੇ ਤਾਂ ਕੀ ਨਹੀਂ ਕਰ ਸਕਦੀ ਪਰ ਮਸਲਾ ਇੱਥੇ ਇਹ ਆਉਂਦਾ ਵੀ ਜਦੋਂ ਕੋਜੀ ਰਾਜਨੀਤੀ ਚਲਦੀ ਹੋਵੇ ਪੰਜਾਬ ਨੂੰ ਖਤਮ ਕਰਨ ਦੀ ਉਦੋਂ ਇਹਨਾਂ ਨੇ ਕੱਖ ਨਹੀਂ ਕਰਨਾ ਹੁੰਦਾ ਉਦੋਂ ਇਹਨਾਂ ਨੇ ਸਿਰਫ ਤੇ ਸਿਰਫ ਡਰਾਮੇ ਕਰਨੇ ਹੁੰਦੇ ਆ ਜਦੋਂ ਆਪਣੇ ਤੇ लाठी चार्ज ਕਰਨਾ ਹੋਵੇ ਆਪਾਂ ਹੱਕਾਂ ਦੀ ਗੱਲ ਕਰੀਏ ਉਦੋਂ ਪਰਚੇ ਵੀ ਪੈਂਦੇ ਆ लाठी चार्ज ਵੀਿੰਦੇ ਸਾਰਾ ਕੁਝ ਹੁੰਦਾ ਉਦੋਂ ਫੋਰਸ ਵੀ ਇਕੱਠੀ ਹੋ ਜਾਂਦੀ ਆ ਪਰ ਹੁਣ ਨਹੀਂ ਪਹਿਲਾਂ ਵੀ ਭਗਵੰਤ ਮਾਨ ਕਿੱਥੇ ਆ ਹੁਣ ਅਸੀਂ ਅਸੀਂ ਲੋਕ ਇਹ ਚਾਹੁੰਦੇ ਆ ਕਿ ਲੀਡਰ ਗੱਲਾਂ ਕਰਨ ਕੇ ਨਾ ਮੁੜਨਾ ਲੀਡਰ ਜਿਹੜੇ ਬੰਨ ਮਾਰਦੇ ਆ ਲੋਕ ਉਹਨਾਂ ਦੇ ਵਿੱਚ ਬੈਠੇ ਹੁਣ ਬੰਨ ਮਾਰਦੇ ਹੁਣ ਬੱਠਲ ਚੱਕਦੇ ਹੁਣ ਸਿਰ ਤੇ ਲੋਕ ਇਹ ਚਾਹੁੰਦੇ ਆ ਕਿ ਸੀਐਮ ਭਗਵੰਤ ਮਾਨ ਬੱਠਲ ਚੱਕ ਕੇ ਬੈਠਾ ਹੋਵੇ ਉੱਥੇ ਲੋਕ ਇਹ ਚਾਹੁੰਦੇ ਆ ਲੋਕ ਡਰਾਮੇ ਨਹੀਂ ਚਾਹੁੰਦੇ ਡਰਾਮੇ ਤਾਂ ਬਹੁਤ ਕਰਨ ਵਾਲੇ ਹੈਗੇ ਆ ਓਹੀ ਓਏ ਓਹੀ ਭਗਵੰਤ ਮਾਣਾ ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦਾ ਮਾਫਜਾ ਵੀ ਦੇਊਂਗਾ ਮੈਂ ਮੁਰਗੀਆਂ ਦਾ ਮਾਫਜਾ ਵੀ ਦੇਊਂਗਾ ਮੈਂ ਹਰ ਚੀਜ਼ ਦਾ ਮਾਫਜਾ ਦੇਊਂਗਾ ਨਾ ਉਦੋਂ ਮਾਫਜਾ ਮਿਲਿਆ ਤੇ ਨਾ ਜਿਹਨਾਂ ਨੇ ਬੋੜਨਾ ਸੋ ਧੰਨਵਾਦ ਕਰਦੇ ਆ ਉਹਨਾਂ ਦਾ ਜਿਹੜੇ ਖੜੇ ਆ ਸਪੋਰਟ ਕਰ ਰਹੇ ਆ ਨਾਲ ਸਾਰਿਆਂ ਦੇ ਸਾਰੇ ਮਾਝੇ ਏਰੀਏ ਦੇ ਮਾਝੇ ਏਰੀਏ ਆਪਸ ਵਿੱਚ ਭਰਾਵੀ ਤੌਰ ਤੇ ਜਾਂ ਸਾਰੇ ਜਰੂਰ ਕੱਢਣ ਤੇ ਜੇ ਹੋਰ ਵੀ ਕਿਸੇ ਨੂੰ ਕੋਈ ਲੋੜ ਤੇ ਆਪਦੇ ਆਪਦੇ ਭਰਾਵਾਂ ਨੂੰ ਜਰੂਰ ਕਹਿਣ ਅਸੀਂ ਵੀ ਆਲ ਇੰਡੀਆ ਕਿਸਾਨੀ ਯੂਨੀਅਨ ਨੂੰ ਫਤਿਹ ਵੱਲੋਂ ਸਦਾ ਲਗਾਤਾਰ ਉਹਨਾਂ ਦੇ ਨਾਲ ਖੜੇ ਆ ਮਾਝੇ ਏਰੀਏ ਦੇ ਵਿੱਚ ਭਾਰਤੀ ਕਿਸਾਨੀ ਯੂਨੀਅਨ ਮਝਾਇਲ ਜਿਹੜੀ ਟਾਈ ਆਪਾਂ ਸਾਡੇ ਨਾਲ ਉਹ ਲਗਾਤਾਰ ਉੱਥੇ ਜਿਹੜੀ ਐ ਡਟੀ ਹੋਈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ